ਅੱਜ ਦੀ ਕੰਪਲੇਂਟ ਆਪਾਂ ਜ਼ਿਲ੍ਹਾ ਮੋਗੇ ਦਾ ਪਿੰਡ ਮੰਦਰਾਂ ਦੇ ਵਿੱਚ ਜਾ ਰਹੇ ਹਾਂ। ਤਕਰੀਬਨ ਵੀਹ ਦਿਨ ਪਹਿਲਾਂ ਵੀਰ ਨੇ ਆਪਾਂ ਨੂੰ ਫੋਨ ਕੀਤਾ ਸੀ ਕਿ Ac ਦੇ ਵਿੱਚੋਂ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਤਿੰਨ ਚਾਰ ਵਾਰੀ ਬਾਈ ਨੇ ਚੈੱਕ ਵੀ ਕਰਵਾਇਆ ਤੇ ਪ੍ਰੋਬਲਮ ਇੰਨੀ ਜ਼ਿਆਦਾ ਗੰਭੀਰ ਹੋ ਚੁੱਕੀ ਆ ਕਿ Ac ਦੇ ਵਜ੍ਹਾ ਤੋਂ ਜਿਹੜਾ ਪਾਣੀ ਲੀਕ ਹੋ ਰਿਹਾ ਹੈ। ਤੇ ਵੀਰ ਕਹਿੰਦਾ ਮੈਂ ਬੈੱਡ ਨਵਾਂ ਲਵਾਇਆ ਹੈ ਤੇ ਬੈੱਡ ਨਾਲ ਫਿਕਸ ਹੈ, ਪਾਣੀ ਪੈ ਪਾ ਕੇ ਮੇਰੇ ਬੈੱਡ ਦਾ ਬੁਰਾ ਹਾਲ ਹੋ ਰਿਹਾ। ਫੋਨ ਤੋਂ ਤਾਂ ਬਹੁਤ ਜ਼ਿਆਦਾ ਵੀਰ ਦੁਖੀ ਲੱਗ ਰਿਹਾ ਸੀ, ਪਰ ਉਹਦੇ ਜਿਹੜੇ ਦੁੱਖ ਦੀ ਆਵਾਜ਼ ਨੂੰ ਆਪਾਂ ਖੁਸ਼ੀ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕਰਾਂਗੇ। ਇਹ ਹਰ ਕਸਟਮਰ ਦੀ ਮੈਂ ਖੁਸ਼ੀ ਵੇਖਣੀ ਚਾਹੁੰਦਾ, ਕਿਉਂਕਿ ਖੁਸ਼ੀ ਜਦੋਂ ਕੋਈ ਕਿਸੇ ਨੂੰ ਯਾਦ ਕਰਦਾ ਨਾ ਸੋਸ਼ਲ ਮੀਡੀਆ ਤੇ ਜੁੜ ਕੇ, ਉਹ ਬੜੀ ਉਮੀਦ ਦੇ ਨਾਲ ਯਾਦ ਕਰਦਾ ਵੀ ਬਾਈ ਸ਼ਾਇਦ ਮੇਰਾ ਕੋਈ ਮਸਲਾ ਹੱਲ ਹੋ ਜੇ, ਤੇ ਆਪਾਂ ਨੂੰ ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਦਿਲੋਂ ਖੁਸ਼ੀ ਮਿਲਦੀ ਹੈ। ਅਗਲੇ ਦੇ ਚਿਹਰੇ ਤੇ ਆਪਾਂ ਨੂੰ ਖੁਸ਼ੀ ਵੇਖਣ ਦਾ ਬਹੁਤ ਹੀ ਜ਼ਿਆਦਾ ਚੰਗਾ ਲੱਗਦਾ ਹੈ। ਇਸ ਕਰਕੇ ਅੱਜ ਆਪਾਂ ਇਸ ਵੀਰ ਦੀ ਕੰਪਲੇਂਟ ਦਾ ਹੱਲ ਕਰਨ ਜਾ ਰਹੇ ਹਾਂ। ਬਣੇ ਰਿਹਾ ਜੀ ਆਪਣੀ ਇਸ ਵੀਡੀਓ ਦੇ ਨਾਲ ਤੇ ਦਿਖਾਉਣੇ ਆ Ac ਦੇ ਵਿੱਚੋਂ ਕੀ ਫਾਲਟ ਨਿਕਲਦਾ। ਜੇਕਰ ਉਹਦੀ Ac ਦੀ ਉਤਾਰ ਕੇ ਸਰਵਿਸ ਕਰਨੀ ਪਈ, ਸਰਵਿਸ ਵੀ ਕਰਾਂਗੇ। ਹੋਰ ਵੀ ਜੋ ਫਾਲਟ ਹੋਇਆ ਤੁਹਾਡੇ ਸਾਹਮਣੇ ਰੱਖਾਂਗੇ। ਬਣੇ ਰਿਹਾ ਜੀ ਆਪਣੇ ਬਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਅਗਲੀਆਂ ਰਾਵਾਂ ਤੇ। ਵੀਰ ਜੀ, ਇੱਥੇ ਗੁਰਭੇਜ ਸਿੰਘ ਦਾ ਘਰ ਕਿਹੜਾ?
ਆ ਜਾ ਕੇ ਨਾ ਸਿਰੇ ਤੈਨੂੰ ਗਲੀ ਮੁੜਨੀ ਆ।
ਠੀਕ ਹੈ।
ਗੁਰਭੇਜ ਭੇਜਾ।
ਪਤਾ ਦੂਜੀ ਗਲੀ ਦੇ ਵਿੱਚ, ਪਹਿਲੀ ਗਲੀ ਛੱਡ ਕੇ ਫਿਰ ਦੂਜੀ।
ਜਦੋਂ ਮੋੜ ਮੁੜ ਨਾ ਸਿੱਧਾ ਉਹ ਮੋੜ ਤੇ ਜਾਉਂਗੇ ਸਿਰੇ ਤੇ, ਗਲੀ ਮੁੜ ਕੇ ਇੱਕ ਖੱਬੇ ਹੱਥ ਪਹਿਲਾ ਘਰ ਆਉਣਾ, ਗਾਂਹ ਜਿਹੜਾ ਘਰ ਆਊਗਾ ਦੂਜਾ ਘਰ ਆਊਗਾ ਦਾ।
ਹਾਂ, ਠੀਕ ਹੈ, ਠੀਕ ਹੈ ਵੀਰੇ, ਧੰਨਵਾਦ।
thank you ਭਾਜੀ। ਕਸਟਮਰ ਨੇ।
ਪਹੁੰਚ ਚੁੱਕੇ ਆਪਾਂ Ac ਵਾਲੇ ਰੂਮ ਦੇ ਵਿੱਚ ਤੇ Ac ਨੂੰ ਕਰ ਦਿੱਤਾ ਔਨ, ਤੇ ਪ੍ਰੋਬਲਮ ਵਾਕਿਆ ਹੀ ਜੈਨੂਅਨ ਹੈ। ਬੈੱਡ ਬਿਲਕੁਲ ਨਾਲ ਫਿਕਸ ਹੋਇਆ ਪਿਆ ਤੇ ਪਾਣੀ ਜਿਹੜਾ ਆਹ ਵੇਖੋ ਪੈਨਲ ਦੇ ਵਿੱਚੋਂ ਡ੍ਰੌਪ ਬਣਦੀਆਂ ਨੇ। ਇਹ ਪਾਣੀ ਸਾਰੇ ਬੈੱਡ ਤੇ ਡਿੱਗਦਾ ਤੇ ਖਾਸ ਤੌਰ ਤੇ ਇੱਧਰ ਵਾਲੀ ਸਾਈਡ ਤੇ ਰਾਈਟ ਸਾਈਡ ਤੋਂ ਪਾਣੀ ਜ਼ਿਆਦਾ ਡਿੱਗਦਾ। ਸਾਰਾ ਬੈੱਡ ਜਿਹੜਾ ਨਾ ਲੱਕੜ ਸਾਰੀ ਗਲ ਚੁੱਕੀ ਹੈ। ਆਊਟਡੋਰ ਦੇ ਕੋਲ ਪਹੁੰਚੇ ਹਾਂ ਤੇ ਕੋਈ ਵੀ ਇਨਸੂਲੇਸ਼ਨ ਨਹੀਂ ਹੈਗੀ ਪਾਈਪ ਦੇ ਉੱਪਰ। ਰਿਟਰਨ ਤੋਂ ਠੀਕ ਠਾਕ ਹੈ, ਰਿਟਰਨ ਤਾਂ ਵਧੀਆ ਆ ਰਹੀ ਹੈ। ਤੇ ਕਹਿ ਰਹੇ ਵੀ ਬਰਫ਼ ਵੀ ਸੜਦਾ ਹੈ। ਕੋਲ ਪਹੁੰਚਿਆ ਇੰਡੋਰ ਦਾ, ਵਾਕਿਆ ਹੀ ਬਾਈ ਨਾ ਬਾਹਲਾ ਹੀ ਦੁਖੀ ਸੀਗਾ, ਕਿਉਂਕਿ ਬਹੁਤ ਜ਼ਿਆਦਾ ਤੁਸੀਂ ਹਾਲਾਤ ਵੇਖੇ, Ac ਨੇ ਇੰਨਾ ਜ਼ਿਆਦਾ ਬੈੱਡ ਦਾ ਵੀ ਬੁਰਾ ਹਾਲ ਕੀਤਾ ਹੈ, ਕੰਧ ਵੀ ਸਾਰੀ ਖਰਾਬ ਹੋ ਚੁੱਕੀ ਹੈ। ਹੁਣ ਆਪਾਂ ਇਸ Ac ਦਾ ਮਸਲਾ ਹੱਲ ਕਰਕੇ ਜਾਵਾਂਗੇ। ਗੈਸ ਤਾਂ ਠੀਕ ਹੈਗੀ ਆ, ਵੈਸੇ ਪੰਜਾਹ ਪਾਉਂਡ ਦੇ ਕਰੀਬ ਹੈਗੀ ਆ, ਪਰ ਜਦੋਂ ਰਿਟਰਨ ਜ਼ਿਆਦਾ ਹੋਵੇ ਨਾ ਤੇ ਫਿਰ ਬੈਕ ਪ੍ਰੈਸ਼ਰ ਵੀ ਘੱਟ ਜਾਂਦਾ। ਹੀਟ ਵੀ ਲਗਭਗ ਸਹੀ ਆ ਰਹੀ ਹੈ। ਇੰਡੋਰ ਕੋਲ ਆ ਗਏ ਤੇ ਇੰਡੋਰ ਦਾ ਉੱਪਰ ਵਾਲਾ ਟੌਪ ਕਵਰ ਉਤਾਰ ਰਹੇ ਹਾਂ। Ac ਚੱਲ ਰਿਹਾ ਤੇ ਪਿੱਛੇ ਵਾਲਾ ਕੋਇਲ ਦਾ ਹਾਲ ਵੇਖੋ ਕੀ ਬਣਿਆ ਪਿਆ, ਤੇ ਇਹੀ ਮੋਇਸਚਰ ਖਰਾਬ ਕਰਦਾ। ਤੇ ਇੰਨੇ ਟਾਈਮ ਨੂੰ ਬਾਈ ਜੀ ਚਾਹ ਲੈ ਕੇ ਆ ਗਏ, ਨਾਲ ਦੀ ਨਾਲ ਚਾਹ ਪੀਵਾਂਗੇ ਤੇ ਨਾਲੇ ਸਮੱਸਿਆ ਗੰਭੀਰ ਹੋਣ ਕਰਕੇ ਨਾ ਇੰਡੋਰ ਨੂੰ ਆਪਾਂ ਨੂੰ ਉਤਾਰਨਾ ਹੀ ਪੈਣਾ। ਤੇ ਗੈਸ ਨੂੰ ਕਰ ਲਿਆ ਸਟੋਰ, ਤੇ ਹੁਣ ਜਿਹੜੇ ਆ ਬੈਕ ਸਾਈਡ ਵਾਲੇ ਆ ਫਲੇਅਰ ਨਟ ਆਊਟਡੋਰ ਦੇ ਇੰਡੋਰ ਨੂੰ ਜੋੜਨ ਵਾਲੇ, ਉਹ ਸਾਰੇ ਖੋਲ ਦਾਂਗੇ। ਤੇ ਇੰਸੂਲੇਸ਼ਨ ਦਾ ਇੱਥੇ ਵੀ ਬੁਰਾ ਹਾਲ ਹੋਇਆ ਪਿਆ।
ਇੱਥੇ ਵੀ ਪੂਰਾ ਮੋਇਸਚਰ ਬਣ ਚੁੱਕਾ। ਪਾਈਪਾਂ ਦੇ ਉੱਤੇ ਕੋਈ ਕਵਰ ਨਹੀਂ ਨਾ ਹੈਗਾ, ਤਾਂ ਕਰਕੇ। ਅੱਛਾ।
ਇੰਡੋਰ ਯੂਨਿਟ ਨੂੰ ਲੈ ਆਏ ਆ ਬਾਹਰ ਤੇ ਇਹਨੂੰ ਪਾ ਲਿਆ ਫੱਟੇ ਤੇ। ਹੁਣ ਇਹਦੇ ਕੱਲੇ ਕੱਲੇ ਅੰਗ ਦਾ ਪੋਸਟਮਾਰਟਮ ਹੋਏਗਾ ਤੇ ਫਿਰ ਇਹ ਸਮੱਸਿਆ ਦਾ ਹੱਲ ਕਰਾਂਗੇ। ਸਾਰੇ ਪੈਨਲ ਪੂਨਲ ਆਪਾਂ ਨੇ ਖੋਲ੍ਹ ਦਿੱਤੇ ਆ, ਪੀਸੀਬੀ ਕੱਢ ਕੇ ਸਾਈਡ ਤੇ ਰੱਖ ਦਿੱਤੀ ਹੈ ਤੇ ਬਾਕੀ ਵੀ ਜਿਹੜੇ ਕੋਇਲ ਤੇ ਹੋਰ ਇੱਕ ਚੀਜ਼ ਨੂੰ ਵੱਖਰੀ ਵੱਖਰੀ ਕਰ ਰਹੇ ਆ। ਹੁਣ ਆਪਾਂ ਇਨਡੋਰ ਦਾ ਕੂਲਿੰਗ ਕੋਇਲ ਵੀ ਅਲੱਗ ਕਰ ਲਿਆ ਤੇ ਕੂਲਿੰਗ ਕੋਇਲ ਦੇ ਹਾਲਾਤ ਵੇਖੋ, ਕਿੰਨੀਆਂ ਜ਼ਿਆਦੀਆਂ ਡਸਟ ਦੇ ਨਾਲ ਪੇਪੜੀਆਂ ਬਣੀਆਂ ਪਈਆਂ, ਪੂਰੀ ਜੈਲ ਬਣ ਬਣ ਕੇ ਨਾ ਤੇ ਇਨਡੋਰ ਕੋਇਲ ਜਿਹੜਾ ਬਲੌਕ ਹੋ ਚੁੱਕਾ। ਇਹ ਪਾਣੀ ਸੁੱਟਣ ਦਾ ਮੇਨ ਕਾਰਨ ਇਹ ਸੀ। ਤੇ ਇੱਧਰ ਪਾਣੀ ਵਾਲੀਆਂ ਟਰੇਆਂ ਵੀ ਬਲੋਰ ਦੇ ਥੱਲੇ ਬਾਹਰਲੀਆਂ, ਇਹ ਵੀ ਡਸਟ ਦੇ ਨਾਲ ਬਿਲਕੁਲ ਬਲੌਕ ਹੋ ਚੁੱਕੀਆਂ ਨੇ। ਤੇ ਸਾਰੇ ਪਾਰਟ ਆਪਾਂ ਵੱਖਰੇ ਵੱਖਰੇ ਕਰ ਦਿੱਤੇ ਆ ਤੇ ਸਾਰਿਆਂ ਨੂੰ ਪੂਰੀ ਤਸੱਲੀ ਦੇ ਨਾਲ ਵਾਸ਼ ਕਰਾਂਗੇ। ਇੱਕ ਬਾਈ ਦੇ ਨਾ ਮੈਨੂੰ ਕੱਲ੍ਹ ਫੋਨ ਆਇਆ ਤੇ ਕਹਿੰਦੇ ਬਾਈ ਜੀ ਆਪਣਾ ਵੀ Ac ਖੋਲ੍ਹ ਕੇ ਸਰਵਿਸ ਕਰਨਾ। ਤੇ ਮੈਂ ਕਿਹਾ ਬਾਈ ਜੀ ਦੂਰ ਵੀ ਪੈ ਜਾਣਾ ਤੇ ਖਰਚਾ ਵੱਧ ਹੋ ਜਾਣਾ। ਤੇ ਬਾਈ ਜੀ ਜੇ ਆਪਾਂ ਖੋਲ੍ਹ ਕੇ Ac service ਕਰਦੇ ਆ ਨਾ ਤੇ ਘੱਟੋ ਘੱਟ ਚਾਰ ਘੰਟੇ ਦਾ ਸਮਾਂ ਮੇਰਾ ਮਿਥਿਆ ਆ ਵੀ ਇੰਨਾ ਟਾਈਮ ਲੱਗ ਜਾਂਦਾ। ਕਹਿੰਦਾ ਬਾਈ ਜੀ ਤੁਸੀਂ ਵੀਡੀਓ ਦੇ ਵਿੱਚ ਤਾਂ ਅੱਠ ਸੱਤ ਮਿੰਟ ਦੇ ਵਿੱਚ ਹੀ ਵਿਖਾ ਦਿੰਦੇ ਹੋ। ਮੈਂ ਕਿਹਾ ਬਾਈ ਜੀ ਚਾਰ ਘੰਟੇ ਦੀ ਵੀਡੀਓ ਵੇਖੇਗਾ ਕੌਣ? ਸੋ ਇਸ ਲਈ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਵਿੱਚੋਂ ਰਹਿ ਜਾਂਦੀਆਂ ਨੇ। ਆਪਾਂ ਕਾਹਲੀ ਕਾਹਲੀ ਦੇ ਵਿੱਚ ਵੀਡੀਓ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਜੇਕਰ ਵੀਡੀਓ ਲੰਬੀ ਕਰੀਏ ਤੇ ਨਾ ਤਾਂ ਕਿਸੇ ਨੂੰ ਵੇਖਣ ਦਾ ਸਵਾਦ ਆਉਣਾ, ਤੇ ਉਹ ਸਾਰੀਆਂ ਚੀਜ਼ਾਂ ਰਿਪੀਟ, ਇਸ ਕਰਕੇ ਆਪਾਂ ਸ਼ਾਰਟ ਦੇ ਵਿੱਚ ਹੀ ਦਿਖਾਉਣੇ ਆ। ਪਰ ਫਿਰ ਵੀ ਮੇਰੀ ਵੀਡੀਓ ਤਕਰੀਬਨ ਦਸ ਮਿੰਟ ਦੇ ਕਰੀਬ ਚਲੀ ਜਾਂਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਕਿ ਮੇਰੇ ਵੀਰ ਨਾ ਇਹ ਨਾ ਸੋਚਿਆ ਕਰੋ ਕਿ ਜਿੰਨਾ ਚਿਰ ਵੀਡੀਓ ਬਣਦੀ ਤੇ ਓਨਾ ਕੋਈ ਟਾਈਮ ਦੇ ਵਿੱਚ ਹੀ ਕੰਮ ਹੋ ਜਾਂਦਾ। ਤੇ ਬਾਕੀ ਨਾ ਮੇਰੀ ਰਿਕੁਐਸਟ ਹੈ ਹਰ ਇੱਕ ਚਾਹਣ ਵਾਲੇ ਨੂੰ, ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਵੀਡੀਓ ਬਣਾਉਣ ਤੇ ਵੀ ਨਾ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਐਡੀਟਿੰਗ ਕਰਨ ਤੇ ਵੀ ਮੇਰੇ ਕੋਲ ਇੰਨਾ ਜ਼ਿਆਦਾ ਸਮਾਂ ਨਹੀਂ ਹੁੰਦਾ। ਕੰਮ ਦਾ ਵੀ ਰਸ਼ ਹੈ, ਤੁਹਾਡੇ ਭਰਾਵਾਂ ਦੇ ਸਾਥ ਨਾਲ ਆਪਣੇ ਕੋਲ ਵਧੀਆ ਕੰਮ ਚੱਲਦਾ ਹੈਗਾ। ਸੋ ਇਸ ਚੀਜ਼ ਦਾ ਵੀ ਮੇਰਾ ਵੀਰ ਧਿਆਨ ਕਰਿਆ ਕਰੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗ ਜਾਏ ਕਿ ਕਿਹੜਾ ਕਿਹੜਾ ਮੇਰਾ ਵੀਰ ਡੇਲੀ ਵੀਡੀਓ ਵੇਖਦਾ, ਕਿਹੜੇ ਕਿਹੜੇ ਵੀਰ ਆਪਣੇ ਕੰਮ ਨੂੰ ਪਸੰਦ ਕਰਦੇ ਆ। ਸੋ ਗੱਲਾਂ ਗੱਲਾਂ ਦੇ ਵਿੱਚ ਆਪਣਾ ਵਾਸ਼ਿੰਗ ਵਾਲਾ ਕੰਮ ਕੰਪਲੀਟ ਹੋ ਚੁੱਕਾ ਤੇ ਹੁਣ ਸਾਰੇ ਪਾਰਟ ਜਿਸ ਤਰ੍ਹਾਂ ਖੋਲ੍ਹੇ ਸੀ ਉਸੇ ਤਰ੍ਹਾਂ ਹੀ ਆਪਾਂ ਲਗਾ ਰਹੇ ਹਾਂ। ਇਹ ਵਾਲੀ ਟੇਪ ਵੀ ਉਤਾਰੀ ਸੀ ਤੇ ਇਹਨੂੰ ਪਹਿਲਾਂ ਉਸੇ ਇੰਸੂਲੇਸ਼ਨ ਨੂੰ ਲਗਾ ਕੇ ਤੇ ਇਹਦੇ ਉੱਪਰ ਪਹਿਲਾਂ ਕਾਟਨ ਟੇਪ ਕੀਤੀ ਹੈ ਤੇ ਹੁਣ ਜਿਹੜੀ ਆ ਵਾਈਟ ਟੇਪ ਕਰ ਦਿੱਤੀ ਹੈ ਤੇ ਸਾਰਾ ਕੰਮ ਇਨਡੋਰ ਦਾ ਕੰਪਲੀਟ ਹੋ ਚੁੱਕਾ ਹੈ।
ਕਵਰ ਆਪਾਂ ਬਾਅਦ ਦੇ ਵਿੱਚ ਲਗਾਵਾਂਗੇ ਕਿਉਂਕਿ ਵਾਇਰ ਵੀ ਆਊਟਡੋਰ ਦੀ ਇੱਥੇ ਲਗਾਉਣੀ ਹੈਗੀ ਹੈ।
ਇੰਡੋਰ ਯੂਨਿਟ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਅੰਦਰ ਲੈ ਆਏ ਤੇ ਇਹ ਵਾਲੀ ਜਿਹੜੀ ਪਲੇਟ ਲੱਗੀ ਹੋਈ ਸੀ ਤੇ ਇਹਦੇ ਉੱਪਰ ਜਾਲਾ ਜੂਲਾ ਲੱਗਿਆ, ਉਹ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਤੇ ਇੰਡੋਰ ਯੂਨਿਟ ਨੂੰ ਇਹਦੀ ਜਗ੍ਹਾ ਦੇ ਉੱਪਰ ਸੈੱਟ ਵੀ ਕਰ ਦਿੱਤਾ।
ਦੋਨੋਂ ਫਲੇਅਰ ਨਟ ਨਾ ਆਪਾਂ ਨਵੇਂ ਬਣਾਵਾਂਗੇ। ਫਲੇਅਰ ਨਵੇਂ ਬਣਾ ਕੇ ਪਾਈਪ ਦੁਬਾਰਾ ਲਗਾਵਾਂਗੇ, ਕਿਉਂਕਿ ਪੈਂਚ ਬਹੁਤ ਜ਼ਿਆਦਾ ਪਾਈਪ ਹੋ ਰਹੀ ਸੀ ਜਦੋਂ ਕੱਸਦੇ ਹਾਂ ਨਾ, ਪਹਿਲਾਂ ਵੀ ਪੈਂਚ ਪਿਆ ਆ, ਹੁਣ ਇਸ ਕਰਕੇ ਨਵੇਂ ਫਲੇਅਰ ਬਣਾਵਾਂਗੇ ਇਹਦੇ।
ਇਹ ਜਿਹੜੇ ਫਲੇਅਰ ਨਾ ਬਿਲਕੁਲ ਮਸਤ ਬਣੇ ਆ, ਸਾਫ ਸੁਥਰੇ ਫਲੇਅਰ ਬਣ ਗਏ ਆ ਤੇ ਇਹਨਾਂ ਫਲੇਅਰ ਨਟਾਂ ਨੂੰ ਆਪਾਂ ਹੁਣ ਇੰਡੋਰ ਯੂਨਿਟ ਦੇ ਨਾਲ ਕੱਸ ਦੇਵਾਂਗੇ।
ਚੰਗਾ ਹੋਇਆ ਵੇਖ ਲਿਆ, ਇਹ ਵਾਲਾ ਫਲੇਅਰ ਨਟ ਵੀ ਨਾ ਬਾਹਰ ਆਇਆ ਪਿਆ। ਆਹ ਦੇਖੋ, ਇਹ ਕੰਮ ਤਮਾਮ ਹੋ ਜਾਣਾ ਸੀ ਗੈਸ ਦਾ। ਮਸਤ ਬਣ ਚੁੱਕਾ, ਇਹਨੂੰ ਆਪਾਂ ਤੇ ਸੈੱਟ ਕਰਾਂਗੇ ਹੁਣ। ਸਰਵਿਸ ਵਾਲਾ ਪੰਪ ਆਪਣਾ ਫਿੱਟ ਹੋ ਚੁੱਕਾ ਤੇ ਨਾਲ ਦੀ ਨਾਲ ਵੈਕਿਊਮ ਕਰਾ ਰਹੇ ਹਾਂ। ਹਾਲਾਂਕਿ ਗੈਸ ਬਾਈ ਨੰਬਰ ਹੈ, ਫਿਰ ਵੀ ਆਪਾਂ ਵੈਕਿਊਮ ਕਰਵਾਉਂਦੇ ਹਾਂ। ਤੇ ਥੋੜ੍ਹਾ ਜਿਹਾ ਹੁਣ ਆਪਣਾ ਉੱਪਰ ਵਾਲਾ ਕੰਮ ਰਹਿ ਗਿਆ। ਮੋਟਰ ਨੂੰ ਸਾਈਡ ਤੇ ਰੱਖਤਾ ਤੇ ਕੋਇਲ ਜਿਹੜਾ ਬਿਲਕੁਲ ਕਲੀਅਰ ਨਜ਼ਰ ਆ ਰਿਹਾ। ਹੁਣ ਸਰਵਿਸ ਕਰਨਾ ਵੀ ਆਸਾਨ ਹੋ ਜਾਊਗਾ। ਆਹ ਪਾਈਪ ਦੇ ਉੱਪਰ ਨਾ ਸਾਰੀ ਜਿਹੜੀ ਇੰਸੂਲੇਸ਼ਨ ਹੈ ਉਹ ਧੁੱਪ ਦੇ ਨਾਲ ਖਰਾਬ ਹੋ ਚੁੱਕੀ, ਤੇ ਆਪਾਂ ਇੰਸੂਲੇਸ਼ਨ ਵੀ ਇਹਦੇ ਉੱਪਰ ਕਰਾਂਗੇ ਤੇ ਨਾਲ ਹੀ ਉੱਪਰ ਟੇਪ ਕਰ ਦਾਂਗੇ। ਵੈਕਿਊਮ ਜਮ੍ਹਾਂ ਹੀ ਨਹੀਂ ਹੋ ਰਿਹਾ, ਬਿਲਕੁਲ ਉਵੇਂ ਦਾ ਉਵੇਂ ਹੀ ਹੈ। ਇਹਦਾ ਮਤਲਬ ਹੈ ਕਿਤੇ ਮੋਟੀ ਲੀਕ ਹੈ ਜੀ, ਮਾੜੀ ਨਹੀਂ ਮੋਟੀ। ਕਈ ਵਾਰੀ ਨਾ ਫਾਲਟ ਆਸਾਨ ਹੋ ਜਾਂਦਾ। ਆਹ ਤੁਸੀਂ ਵੇਖੋ, ਜੇ ਆਪਾਂ ਅਣਗਹਿਲੀ ਕਰਦੇ, ਉੱਦਾਂ ਹੀ ਗੈਸ ਛੱਡ ਦਿੰਦੇ ਤੇ ਕੰਮ ਹੋ ਜਾਣਾ ਸੀ ਖਰਾਬ। ਆਹ ਪਾਈਪ ਨਾਲ ਪਾਈਪ ਦੀ ਰਗੜ ਵੱਜ ਕੇ ਨਾ ਆਹ ਸਾਰੀ ਲੀਕ ਹੋ ਰਹੀ ਸੀ। ਸਮਾਂ ਰਹਿੰਦੇ ਆਪਾਂ ਨੂੰ ਪਤਾ ਲੱਗ ਗਿਆ। ਟਾਈਮ ਤਾਂ ਚਲੋ ਕੋਈ ਨਹੀਂ, ਜਿੱਥੇ ਲੱਗਦਾ ਲੱਗ ਜੇ, ਕੋਈ ਦਿੱਕਤ ਨਹੀਂ, ਪਰ ਇੱਦਾਂ ਦਾ ਬਾਅਦ ਦੇ ਵਿੱਚ ਆਉਣਾ ਨਾ ਬਹੁਤ ਔਖਾ ਹੋ ਜਾਂਦਾ। ਇਹ ਪਾਈਪ ਨੂੰ ਆਪਣਾ ਜੁਆਇੰਟ ਲਾਵਾਂਗੇ ਹੁਣ ਚੰਗੀ ਤਰ੍ਹਾਂ। ਆਹ ਦੇਖੋ, ਪਾਈਪ ਨੂੰ ਰਗੜ ਵੱਜ ਵੱਜ ਕੇ ਸਾਰਾ ਕੰਮ ਹੋਇਆ। ਤੇ ਮੈਂ ਕਹਾਂ ਵੈਕਿਊਮ ਪਤਾ ਨਹੀਂ ਕਿਉਂ ਨਹੀਂ ਹੋ ਰਿਹਾ, ਇੰਨੇ ਟਾਈਮ ਦੇ ਵਿੱਚ ਤਾਂ ਵੈਕਿਊਮ ਹੋ ਜਾਂਦਾ। ਪਰ ਇਹ ਆ ਵੀ ਆਪਾਂ ਨੂੰ ਲੀਕੇਜ ਉੱਪਰ ਹੀ ਮਿਲ ਗਈ। ਇਹਨੂੰ ਕੱਟ ਕੇ ਨਾ ਜੁਆਇੰਟ ਲਾ ਦਾਂਗੇ ਹੁਣ। ਹਨੇਰਾ ਵੀ ਹੋ ਰਿਹਾ ਦੇਖੋ ਇਹ। ਚਲੋ ਜੇ ਆਪਾਂ ਤਨੋਂ ਮਨੋਂ ਕੰਮ ਕਰਦੇ ਨਾ ਤੇ ਪਰਮਾਤਮਾ ਵੀ ਆਪਣਾ ਸਾਥ ਦਿੰਦਾ। ਪ੍ਰੈਸ਼ਰ ਭਰ ਰਹੇ ਇਹਦੇ ਵਿੱਚ ਤੇ ਲੀਕੇਜ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ, ਕਿਤੇ ਕੋਈ ਕਸਰ ਰਹਿ ਨਾ ਜਾਵੇ ਯਾਰ। ਜ਼ਿਆਦਾਤਰ ਤਾਂ ਵੈਕਿਊਮ ਬਹੁਤ ਕੁਝ ਬਿਆਨ ਕਰ ਦਿੰਦਾ ਤੇ ਵੈਕਿਊਮ ਤੋਂ ਹੀ ਆਪਾਂ ਨੂੰ ਇਹਦੀ ਲੀਕੇਜ ਲੱਭ ਗਈ। ਆਹ ਕੱਸੇ ਹੀ ਇਹਨਾਂ ਨੂੰ ਚੈੱਕ ਕਰ ਲੈਂਦੇ ਆਪਾਂ। ਉਹਦੇ ਕਵਰ ਕੂਰ ਲਾ ਦੇ ਯਾਰ।
ਲਾ ਦਈਏ।
ਹੂੰ, ਕੱਸ ਲੇਗਾ ਨਾ? ਇੱਧਰਲਾ ਬੰਨਾ ਪਹਿਲਾਂ ਪੈਣਾ ਹੈ। ਉਹੀ ਵੈਕਿਊਮ ਵੇਖੋ ਵੀ ਵੈਕਿਊਮ ਦੀ ਆਵਾਜ਼ ਵੀ ਹੁਣ ਘੁੱਟ ਕੇ ਚੱਲਦੀ ਪਈ ਹੈ, ਮਤਲਬ ਕਿ ਵੈਕਿਊਮ ਹੋ ਰਿਹਾ। ਇੰਸੂਲੇਸ਼ਨ ਹੈ ਪੂਰੀ ਵਧੀਆ ਤਰੀਕੇ ਨਾਲ ਹੋ ਗਈ ਹੈ। ਉਹੀ ਪਾਈਪ ਨਾ ਜਿਹੜੇ ਨੰਗੀ ਹੋਈ ਸੀ, ਤੇ ਵੈਕਿਊਮ ਵੀ ਆਪਣਾ ਕੰਪਲੀਟ ਹੋ ਚੁੱਕਾ। ਹੁਣ ਇਹਦੀ ਆਪਾਂ ਗੈਸ ਛੱਡਾਂਗੇ ਤੇ ਥੱਲੇ ਦੀ ਲੀਕੇਜ ਵਗੈਰਾ ਚੈੱਕ ਕਰਕੇ ਤੇ ਇਨਡੋਰ ਨੂੰ ਸਟਾਰਟ ਕਰਾਂਗੇ। ਲੀਕੇਜ ਬਿਲਕੁਲ ਓਕੇ ਆ, ਕੋਈ ਕਿਸੇ ਤਰ੍ਹਾਂ ਦੀ ਲੀਕੇਜ ਨਹੀਂ ਹੈਗੀ ਇੱਥੇ। ਟੇਪ ਵੀ ਹੋ ਗਈ ਚੰਗੀ ਤਰ੍ਹਾਂ, ਟਾਈ ਲੌਕ ਵੀ ਲੱਗ ਗਏ ਤੇ ਪਾਣੀ ਵੀ Ac ਦੇ ਵਿੱਚ ਪੂਰਾ ਆ ਰਿਹਾ।
Ac ਨੂੰ ਚੱਲਦਿਆਂ ਤਕਰੀਬਨ ਅੱਧਾ ਘੰਟਾ ਹੋ ਚੁੱਕਾ ਹੈ। ਅੱਧੇ ਘੰਟੇ ਦੇ ਵਿੱਚ ਪਾਣੀ ਦੀ ਇੱਕ ਵੀ ਡਰੋਪ ਕੰਧ ਦੇ ਨਾਲ ਜਾਂ ਪੈਨਲ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਨਹੀਂ ਆ ਰਹੀ। ਆਪਣਾ ਜਿਹੜਾ ਕੀਤਾ ਹੋਇਆ ਕੰਮ ਬਿਲਕੁਲ ਕਾਮਯਾਬ ਹੋ ਚੁੱਕਾ ਹੈ। ਅਸਲ ਦੇ ਵਿੱਚ ਜਿਹੜਾ ਲੀਕੇਜ ਵਾਲਾ ਫੰਡਾ ਨਾ, ਇਹ ਕਈ ਕਈ ਘੰਟੇ ਲਗਾ ਦਿੰਦਾ ਤੇ ਕਈ ਵਾਰੀ ਆਪਣੇ ਆਪ ਹੀ ਸੈੱਟ ਹੋ ਜਾਂਦਾ। ਜਦੋਂ ਆਪਾਂ ਆਏ ਨਾ Ac ਨੂੰ ਕਰਨ ਤੇ ਹਵਾ ਦਾ ਫਲੋ ਨਹੀਂ ਸੀਗਾ, ਤੇ ਹੁਣ ਪੱਖਾ ਵੀ ਬੰਦ ਹੈ। ਉਹ ਸਾਹਮਣੇ ਐਲ ਈ ਡੀ ਤੇ ਪਿਆ ਕੱਪੜਾ, ਉਹ ਵੀ ਬਿਲਕੁਲ ਫਰ ਫਰ ਹਵਾ ਦੇ ਨਾਲ ਹਿੱਲ ਰਿਹਾ।
ਤਕਰੀਬਨ ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਆਪਣਾ ਪਿੰਡ ਇੱਥੋਂ ਲਗਭਗ ਚਾਲੀ ਕਿਲੋਮੀਟਰ ਦੂਰ ਹੈ। ਜਿਹੜੇ ਵੀਰ ਕਹਿੰਦੇ ਆ ਨਾ ਵੀ Ac ਲਾ ਕੇ ਸਰਵਿਸ ਕਰਦੇ ਆ ਤੇ ਲਗਭਗ ਇੱਕ ਘੰਟੇ ਦੇ ਵਿੱਚ ਕਰਦੇ ਆ, ਵੀਰੇ ਆਪਾਂ ਚਾਰ ਵਜੇ ਆਏ ਸੀ, ਅੱਠ ਵੱਜ ਚੁੱਕੇ ਨੇ। Ac ਦੀ ਪ੍ਰੋਬਲਮ ਵੀ ਸੋਲਵ ਕਰ ਦਿੱਤੀ ਆ, ਜਿਹੜੀ ਵਾਟਰ ਲੀਕੇਜ ਦੀ ਉਹ ਵੀ ਪ੍ਰੋਬਲਮ ਬਾਈ ਦੀ ਇੱਥੋਂ ਤੱਕ ਵੀ ਆਪਾਂ ਗੈਸ ਦੀ ਵੀ ਬਚਤ ਕਰ ਦਿੱਤੀ ਆ। ਜੇਕਰ ਇੱਕ ਵਾਰੀ ਆਪਾਂ ਗੈਸ ਪਾ ਕੇ ਚਲੇ ਜਾਂਦੇ ਨਾ ਤੇ ਪ੍ਰੋਬਲਮ ਇਹੀ ਆਉਣੀ ਸੀ ਵੀ ਗੈਸ ਲੀਕ ਹੋ ਜਾਣੀ ਸੀ, ਜਿੱਥੇ ਉਹ ਪਾਈਪ ਤੋਂ ਤੁਸੀਂ ਦੇਖ ਲਿਆ। ਬਾਈ ਕੰਮ ਆਪਾਂ ਕਰਦੇ ਆ, ਟਾਈਮ ਲਾ ਕੇ ਕਰਦੇ ਆ ਤੇ ਕਦੀ ਰਿਪੀਟ ਨਾ ਹੀ ਆਵੇ, ਇਹੀ ਆਪਣੀ ਕੋਸ਼ਿਸ਼ ਹੁੰਦੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਹਾਂ ਕਿਤੇ ਹੋਰ ਨਵੀਂ ਵੀਡੀਓ ਦੇ ਵਿੱਚ।